ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਬਠਿੰਡਾ ਵਾਇਆ ਬਾਜਾਖਾਨਾ ਜਾਈਏ ਤਾਂ ਉਸ ਹਾਈਵੇ ਦੇ ਉੱਤੇ ਪਿੰਡ ਆਉਂਦਾ ਹੈ। ਤੇ ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ, ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ ਆ। ਇਹਨਾਂ ਕੋਲ ਕੱਟੀਆਂ ਝੋਟੀਆਂ ਵਿਕਰੀ ਵਾਲੀਆਂ ਹੁੰਦੀਆਂ। ਹਮੇਸ਼ਾ ਸੋਹਣੇ ਨਗ ਇੱਥੋਂ ਦੇਖਣ ਨੂੰ ਮਿਲੇ ਆ ਤੇ ਅੱਜ ਫੇਰ ਚਾਰ ਨਗ ਤੁਹਾਨੂੰ ਦਿਖਾਊਂਗਾ। ਜਿਵੇਂ ਜਿਵੇਂ ਝੋਟੀਆਂ ਦੇਖਦੇ ਜਾਓਗੇ, ਲਾਸਟ ਤੱਕ ਜਾਂਦਿਆਂ ਤੁਹਾਨੂੰ ਇਹ ਲੱਗਣਾ ਹੈ ਜਿਹੜਾ ਨਗ ਦੇਖੋਗੇ ਵੀ ਇਹ ਪਹਿਲੇ ਨਾਲੋਂ ਸੋਹਣਾ ਹੈ। ਸੋ ਆਓ ਵੀਡੀਓ ਦੀ ਸ਼ੁਰੂਆਤ ਕਰੀਏ। ਤੁਸੀਂ ਲਾਸਟ ਤੱਕ ਵੀਡੀਓ ਦੇਖਿਓ ਤੇ ਤਸੱਲੀ ਆਪ ਕਰਨੀ ਹੈ ਜਿਹੜਾ ਵੀ ਪਸ਼ੂ ਤੁਸੀਂ ਖਰੀਦਣਾ ਚਾਹੋ। ਸ਼ੁਰੂਆਤ ਸੇ ਇਹਨਾਂ ਚੋਂ ਛੋਟੀ ਉਮਰ ਦੀ ਛੋਟੀ ਕੱਟੀ ਤੋਂ ਕਰਾਂਗੇ, ਉਦੋਂ ਬਾਅਦ ਚ ਗੱਭਣ ਹੋਣ ਵਾਲੀਆਂ ਤਿੰਨ ਝੋਟੀਆਂ ਤੁਹਾਨੂੰ ਦਿਖਾ ਦੂੰਗਾ। ਪੁੰਨੂ ਬਾਈ, ਸਤਿ ਸ਼੍ਰੀ ਅਕਾਲ।
ਇੱਕ ਝੋਟੀ ਗੱਭਣ ਹੋਈ ਵੀ ਹੈ ਉਹ ਪੱਚੀ ਤਰੀਕ ਦੀ।
ਅੱਛਾ, ਚਲੋ ਉਹਦੇ ਬਾਰੇ ਫੇਰ ਗੱਲ ਕਰਾਂਗੇ, ਪਹਿਲਾਂ ਆਪਾਂ ਸ਼ੁਰੂਆਤ ਪਹਿਲੇ ਨੰਬਰ ਵਾਲੀ ਤੇ ਕਰ ਲਾਂਗੇ ਪੁੰਨੂ ਬਾਈ।
ਹਾਂ ਹਾਂ, ਹਾਂਜੀ ਹਾਂਜੀ।
ਅਹ ਕੀ ਇਹਦੀ ਦੰਦਾਂ ਦੀ ਡਿਟੇਲ ਹੈ ਤੇ ਰੇਟ?
ਦੰਦਾਂ ਤੋਂ ਬਈ ਡੇਢ ਸਾਲ ਦੀ ਹੈਗੀ ਹੈ, ਖੀਰੀ ਹੈਗੀ ਹੈ।
ਠੀਕ ਠੀਕ ਹੈ।
ਹਾਂ ਹਾਂ, ਡੇਢ।
ਰੇਟ ਇਹਦਾ ਕੀ ਰਹਿਣਾ ਪੁੰਨੂ?
ਰੇਟ ਇਹਦਾ ਤੇਤੀ ਹਜ਼ਾਰ ਰੁਪਈਆ।
ਆਪਾਂ ਥਣ ਪਹਿਲਾਂ ਦਿਖਾ ਦਈਏ ਇਹਦੇ।
ਹਾਂ ਹਾਂ, ਥਣ ਦਿਖਾ ਦੇ।
ਦੋਸਤੋ, ਥਣ ਪਹਿਲਾਂ ਦੇਖ ਲਓ।
ਹਾਂ ਜੀ,
ਤੇਤੀ ਹਜ਼ਾਰ ਰੇਟ ਆ ਤੇ ਚਾਰ ਹੀ ਥਣ ਆ। ਲਿਆ ਬਾਈ, ਡੇਢ ਕੁ ਸਾਲ ਬਾਈ ਕਹਿੰਦਾ ਉਮਰ ਆ ਤੇ ਮੇਨ ਗੱਲ ਜਿਹੜੀ ਹੁੰਦੀ ਆ ਉਹ ਦੰਦਾਂ ਦੀ ਹੁੰਦੀ ਹੈ ਤੇ ਉੱਥੋਂ ਇਹ ਖੀਰੀ ਹੈ। ਛੋਟੀ ਉਮਰ ਦਾ ਬੱਚਾ, ਸਿੰਗ ਬਿਲਕੁਲ ਨਾਲ ਹੀ ਮੁੜਿਆ ਹੋਇਆ, ਕੁੰਡਾ ਸਿੰਗ। ਡਿਮਾਂਡ ਰੱਖੀ ਹੈ ਤੇਤੀ ਹਜ਼ਾਰ ਰੁਪਏ। ਕੋਲੋਂ ਆ ਕੇ ਪਾਸ ਕਰ ਲਿਓ। ਕੱਦ ਕਾਠ ਦਾ ਅੰਦਾਜ਼ਾ ਤੁਸੀਂ ਇਸ ਤਰੀਕੇ ਨਾਲ ਵੀ ਲਾ ਲਓਗੇ। ਬਾਈ ਪੁੰਨੂ ਨੇ ਸਾਰੀਆਂ ਝੋਟੀਆਂ ਤੋਰ ਕੇ ਦਿਖਾਉਣੀਆਂ। ਇੱਕ ਵਾਰ ਹਾਈਟ ਬਾਈ ਦੀ ਦੇਖ ਲਓ ਤੇ ਨਾਲ ਤੁਹਾਨੂੰ ਇਸ ਝੋਟੀ ਦੀ ਹਾਈਟ ਦਾ ਅੰਦਾਜ਼ਾ ਹੋ ਜਾਣਾ। ਉਦੋਂ ਬਾਅਦ ਚ ਦੂਜੀਆਂ ਝੋਟੀਆਂ ਵੱਡੇ ਕੱਦ ਕਾਠ ਦੀਆਂ, ਉਹ ਵੀ ਇਸੇ ਵੀਰ ਨੇ ਤੋਰ ਕੇ ਦਿਖਾਉਣੀਆਂ। ਸੋ ਪਹਿਲੇ ਨੰਬਰ ਤੇ ਝੋਟੀ ਦੇਖੋ, ਸਿੰਗ ਕੁੰਡਿਆਂ ਦੀ, ਤੇਤੀ ਹਜ਼ਾਰ ਰੇਟ। ਇਹਦੇ ਨਾਲ ਫੁੱਲ ਨਰੋਈ, ਇਦੋਂ ਵੱਡੀ ਇਹ ਝੋਟੀ ਕੱਦ ਕਾਠ ਚ ਤੇ ਵਜਨ ਚ। ਬਈ ਇਹਦੀ ਕੀ ਡਿਟੇਲ ਹੈ, ਦੰਦੋਂ ਕਿਵੇਂ ਹੈ?
ਇਹ ਵੀ ਦੰਦੋਂ ਖੀਰੀ ਹੈ ਜੀ, ਪੌਣੇ ਦੋ ਸਾਲਾਂ ਦੀ ਹੈ। ਹਾਂ,
ਠੀਕ ਹੈ। ਇਹਦਾ ਰੇਟ ਕੀ ਰਹਿਣਾ ਪੁੰਨੂ?
ਇਹਦਾ ਬਿਆਲੀ ਹਜ਼ਾਰ।
ਤੋਰੀ ਨੂੰ। ਦੋਸਤੋ, ਇਹਦਾ ਰੇਟ ਬਿਆਲੀ ਹਜ਼ਾਰ ਹੈ। ਦੰਦੋਂ ਖੀਰੀ ਹੈ ਬਾਈ ਦੇ ਦੱਸਣ ਮੁਤਾਬਕ। ਬਾਕੀ ਦੰਦ ਜਿਹੜੇ
ਹਾਂ, ਖੀਰੀ ਹੈ, ਜਿਹੜਾ ਆਪਾਂ ਦੱਸਿਆ ਉਹੀ ਹੋਊਗਾ।
ਸਹੀ ਹੈ। ਸੋ ਦੰਦਾਂ ਵੱਲੋਂ ਕਦੇ ਲਾਂਭਾ ਨਹੀਂ ਆਇਆ ਇਹਨਾਂ ਵੀਰਾਂ ਦਾ। ਝੋਟੀ ਇਹ ਵੀ ਤੁਸੀਂ ਦੇਖ ਲਓ। ਲਿਆ ਬਾਈ, ਸਿੰਗ ਮੋੜਦੀ ਜਾਂਦੀ ਹੈ ਦੋਸਤੋ, ਬਾਕੀ ਨੇੜ ਆ ਕੇ ਬਿਲਕੁਲ ਹੀ ਇਹਨੇ ਕੁੰਡੇ ਕਰ ਜਾਣੇ।
ਮਾਂ ਮੂੰਹ ਬਹੁਤ ਵੱਡੀ ਸੀ ਇਹਦੀ, ਜਿਵੇਂ ਚਾਰੂ ਪੂਰੀ ਫੁੱਲ ਹੈਗੀ ਹੈ।
ਠੀਕ ਹੈ।
ਹਾਂ
ਢਾਂਚਾ ਕਾਫੀ ਤਕੜਾ ਝੋਟੀ ਦਾ ਦੱਸੋ ਤੇ ਬਾਈ ਦੱਸਦਾ ਵੀ ਇਹਦੀ ਮਾਂ ਵੀ ਕਾਫੀ ਵੱਡੀ ਸੀ। ਥਣ ਕੋਸ਼ਿਸ਼ ਕਰੂੰਗਾ ਜੇ ਦਿਖਾ ਲੇ ਤਾਂ ਥੋੜਾ ਜਿਹਾ ਲੱਗਦਾ ਵੀ ਇਹ ਇਹ ਘਬਰਾਊਗੀ ਬਾਕੀ।
ਹਾਂ ਹਾਂ, ਥਣਾਂ ਦੀ ਦੰਦਾਂ ਦੀ ਆਪਣੀ ਗਰੰਟੀ ਹੁੰਦੀ ਹੈਗੀ ਹੈ।
ਠੀਕ ਹੈ,
ਜਿਹੜੇ ਬੰਦੇ ਆਉਣਗੇ, ਜੇ ਮੋਟਰਸਾਈਕਲ ਦੇ ਤੇ ਤੇਲ ਦੇ ਪੈਸੇ ਦੇਵਾਂਗੇ, ਗੱਡੀ ਦੇ ਉਹਦੇ ਵੀ ਪੈਸੇ ਦੇਵਾਂਗੇ ਆਪਾਂ।
ਠੀਕ ਹੈ, ਓਕੇ, ਠੀਕ ਹੈ।
ਜਿਹੜਾ ਕੁਛ ਦੱਸਿਆ ਉਹੀ ਨਿਕਲਣਾ।
ਤਿੰਨ ਨੰਬਰ ਤੇ ਬਾਈ
ਇਹ ਦੋ ਦੰਦ ਹੈਗੀ ਹੈ ਜੀ।
ਗੱਭਣ ਹੋਈ ਜਾਂ ਨਹੀਂ?
ਹਾਂ, ਇਹ ਪੱਚੀ ਤਰੀਕ ਨੂੰ ਗੱਭਣ ਹੋਈ ਹੋਈ ਹੈ, ਪਰ ਆਪਾਂ ਖਾਲੀ ਕਰਕੇ ਦੇਣੀ ਹੈਗੀ ਹੈ।
ਪੱਚੀ ਨੂੰ।
ਹਾਂਜੀ,
ਠੀਕ ਹੈ, ਜਾਣੀ ਅੱਜ ਹਜੇ ਸਤਾਰਾਂ ਅਠਾਰਾਂ ਦਿਨ ਹੀ ਹੋਏ ਆ ਹਨਾ।
ਸਤਾਰਾਂ ਅਠਾਰਾਂ ਦਿਨ ਹੋ ਗਏ।
ਰੇਟ ਇਹਦਾ ਪੁੰਨੂ?
ਰੇਟ ਇਹਦਾ ਪਚਵੰਜਾ ਹਜ਼ਾਰ ਰੁਪਈਏ।
ਤੋਰ ਦੇ ਦੋਸਤੋ, ਦੋ ਦੰਦ ਹੈ, ਪਚਵੰਜਾ ਹਜ਼ਾਰ ਰੇਟ ਹੈ। ਪੱਚੀ ਤਰੀਕ ਦੀ ਏ ਆਈ ਹੋਈ ਵੀ ਹੈ, ਪਰ ਖਾਲੀ ਮੰਨ ਕੇ ਖਰੀਦ ਲਿਓ, ਵੇਟ ਕਰ ਲਿਓ ਵੀ ਇਸੇ ਟੀਕੇ ਤੇ ਰਹਿੰਦੀ ਹੈ ਜਾਂ ਗਾਂਹ ਤੁਸੀਂ ਇਹਨੂੰ ਗੱਭਣ ਕਰਾਉਣੇ ਆ। ਫੁੱਲ ਕੱਦ ਹੈ, ਪੂਰੀ ਵੇਲ ਹੈ, ਪਚਵੰਜਾ ਹਜ਼ਾਰ ਰੇਟ ਹੈ। ਹਾਲਾਂਕਿ ਥੋੜੇ ਦਿਨ ਹੋਏ ਆ ਏ ਆਈ ਹੋਈ ਨੂੰ, ਪਰ ਥਣਾ ਵਾਲੇ ਪਾਸੋਂ ਜਿਹੜਾ ਮਾਸ ਜਾਂ ਉੱਥੋਂ ਇਦਾਂ ਲੱਗਦਾ ਵੀ ਜਿਵੇਂ ਗੱਭਣ ਹੁੰਦੀ ਹੈ। ਉਹ ਇਹ ਵੈਸੇ ਕੋਈ ਨੈਚੁਰਲੀ ਹੈ, ਕੋਈ ਮਤਲਬ ਇਸ ਏ ਆਈ ਦੇ ਕਰਕੇ ਨਹੀਂ ਇਹ ਇਫੈਕਟ ਹੈਗਾ ਜਾਂ ਥਣ ਬਣਾਉਣੇ ਨੇ ਸ਼ੁਰੂ ਕੀਤੇ, ਇਹ ਕੁਦਰਤੀ ਇਹਦੇ ਥਣਾਂ ਦੀ ਬਣਾਵਟ ਹੈ ਜਾਂ ਝੋਲ ਹੈ ਥਣਾਂ ਦਾ।
ਬਹੁਤ ਚੰਗੀ ਹੈ ਥੱਲੋਂ ਦਾ।
ਥੱਲੇ ਦੀ ਬਹੁਤ ਸੋਹਣੀ ਝੋਟੀ ਹੈ ਦੋਸਤੋ ਵਾਕਈ।
ਹਾਂ ਦੇਖ, ਠੰਡੀ ਸੀਲ ਵੀ ਪੂਰੀ ਹੈ। ਹਾਂਜੀ, ਹਾਂ ਦੇਖੋ ਬਟਨਾਂ ਵਾਲੀ ਹੈ, ਜਿਵੇਂ ਬਟਨ ਵੀ ਆ ਗਏ ਇਹਦੇ।
ਠੀਕ ਹੈ, ਇਹ ਤੁਸੀਂ ਦੇਖੋ। ਠੀਕ ਹੈ, ਸੋ ਰੇਟ ਪਚਵੰਜਾ ਹਜ਼ਾਰ ਹੈ ਦੋਸਤੋ, ਚੰਗੇ ਕੱਦ ਕਾਠ ਦੀ ਹੈ।
ਹਾਂ, ਰੇਟ ਪਚਾਸ।
ਲਾਸਟ ਤੇ ਇੱਕ ਝੋਟੀ ਨਗੀਨਾ ਹੀ ਦਿਖਾਊਂਗਾ। ਉਹਨੂੰ ਕੀ ਡਿਟੇਲ ਹੈ ਜੀ?
ਇਹ ਦੋ ਕੁ ਸਾਲਾਂ ਦੀ ਹੈ ਜੀ, ਜੈਡ ਬਲੈਕ ਹੀ ਹੈ, ਪੂਛ ਤੱਕੀ ਗਾਲੀ, ਦੰਦੋਂ ਖੀਰੀ।
ਦੰਦੋਂ? ਠੀਕ ਹੈ, ਰੇਟ ਇਹਦਾ?
ਰੇਟ ਇਹਦਾ ਵੀ ਪਚਵੰਜਾ ਹਜ਼ਾਰ ਹੀ ਹੈ।
ਇੱਕ ਮਿੰਟ ਪਹਿਲਾਂ ਥਣ ਦਿਖਾ ਦਈਏ ਦੋਸਤੋ, ਪਹਿਲਾਂ ਥਣ ਦੇਖ ਲਓ ਇਹਦੇ।
ਹਾਂ, ਥਣ ਦੇ ਠੰਡੀ ਸੀਲ ਆ ਪੂਰੀ ਦਾ, ਇਹ ਥੋਥੋਂ ਡਰਦੀ ਹੈ, ਸੀਲ ਬਹੁਤ ਹੈ ਇਹਦਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਖੜ ਜਾਂਦੇ।
ਹਾਂ ਦੇ
ਦੋਸਤੋ ਥਣਾਂ 'ਚ ਵਿੱਥੀ ਦੇਖੋ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਸਿੰਗ ਦੇਖੋ, ਖੀਰੀ ਜੈਡ ਬਲੈਕ। ਤੋਰ ਦੇ ਬਾਈ। ਸੇਮ ਰੇਟ ਪਚਵੰਜਾ ਹਜ਼ਾਰ। ਵੱਡੀ ਝੋਟੀ ਹੈ, ਹੁਣੇ ਖੜੀ ਦਿਸਦੀ ਹੈ, ਹਾਲਾਂਕਿ ਹਜੇ ਅਸਰ ਕੱਟੀ ਹੈ ਇਹ। ਜਿੱਦਣ ਕਰਮ ਵਾਲੀ ਗੱਭਣ ਹੋ ਕੇ ਹਵਾਨਾ ਬਣਾ ਕੇ ਖੜੂਗੀ, ਉਦਣ ਇਹਦੀ ਲੁੱਕ ਤੁਸੀਂ ਦੇਖੋ ਕਿੱਦਾਂ ਦੀ ਬਣ।
ਗਰਦਨ ਗੁਰਦਨ ਦੀ ਬਹੁਤ ਲੰਬਾਈ ਆ ਕੱਟੀ ਦੀ ਇਹਦੀ।
ਸੋ ਹਾਈਟ ਲੈਂਥ ਫੁੱਲ, ਪੂਛ ਪਤਲੀ ਬਰੀਕ ਤੇ ਜੈਡ ਬਲੈਕ, ਕੋਈ ਵੀ ਵਾਲ ਚਿੱਟਾ ਨਹੀਂ, ਨਾ ਮੱਥੇ 'ਚ ਤੇ ਨਾ ਪੂਛ 'ਚ। ਕਮਾਲ ਆ ਬਾਈ। ਗਰਦਨ ਦੀ ਲੰਬਾਈ ਦੇਖਿਓ, ਫੇਸ ਥੱਲੇ ਨੂੰ ਪਤਲਾ, ਕੱਦ ਕਾਠ ਤੁਸੀਂ ਦੇਖੋ ਕਿੱਡੀ ਵੱਡੀ ਝੋਟੀ ਹੈ ਤੇ ਹਜੇ ਖੀਰੀ ਹੈ। ਸੋ ਨਗ ਦੋਸਤੋ ਅੱਜ ਦੀ ਵੀਡੀਓ ਦੇ ਇਹ ਚਾਰ ਬਾਈ ਕੋਲ ਵਿਕਰੀ ਵਾਲੇ ਸੀਗੇ। ਤੁਸੀਂ ਇਹਨਾਂ ਚੋਂ ਜਿਹੜਾ ਮਰਜ਼ੀ ਪਸ਼ੂ ਖਰੀਦ ਲਿਓ। ਫੇਰ ਬੇਨਤੀ ਹੈ ਵੀ ਤੁਸੀਂ ਤਸੱਲੀ ਕਰਨੀ ਹੈ, ਨੰਬਰ ਸਕਰੀਨ ਉੱਤੇ ਚੱਲ ਰਿਹਾ, ਇਸੇ ਤੇ ਕਾਲ ਹੋਊਗੀ। ਧੰਨਵਾਦ, ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ ਬਹੁਤ ਮਿਹਰਬਾਨੀ।